ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਜੋ ਪਹਿਲੇ ਜ਼ਮਾਨੇ ਵਿੱਚ ਘੜਿਆਂ ਤੇ ਸੇਮੀਆਂ ਬਟਦੇ ਹੁੰਦੇ ਸੀ ਉਹ ਦਿਖਾਉਣ ਲੱਗਿਆ ਵੀ ਕਿਸ ਤਰ੍ਹਾਂ ਪੁਰਾਣੇ ਵੇਲਿਆਂ ਵਿੱਚ ਘੜਿਆਂ ਉੱਤੇ ਸੇਮੀਆਂ ਬਟ ਕੇ ਗੁੱਗੇ ਦੀ ਮਾਰੀ ਤੇ ਜਾ ਕੇ ਮੱਥਾ ਟੇਕਿਆ ਜਾਂਦਾ ਵੀ ਉਹ ਬੇ ਉਹ ਸੇਵੀਆਂ ਕਿਸ ਤਰ੍ਹਾਂ ਬੱਟੀਆਂ ਜਾਂਦੀਆਂ ਦੀ ਇਹ ਹੀ ਅੱਜ ਦੇ ਬਲੌਗ ਵਿੱਚ ਮੈਂ ਤੁਹਾਨੂੰ ਦਿਖਾਉਣ ਲੱਗਿਆ। ਸੋ ਵੀਡੀਓ ਨੂੰ ਐਂਡ ਤੱਕਰ ਜ਼ਰੂਰ ਦੇਖਣਾ ਤੇ ਲਾਇਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਸੇਵੀਆਂ ਕਿਵੇਂ ਬੱਟੀਆਂ ਜਾਂਦੀਆਂ ਨੇ ਹੱਥਾਂ ਦੇ ਨਾਲ। ਲਓ ਜੀ ਪਹਿਲਾਂ ਆਪਾਂ ਕਣਕ ਦੇ ਆਟੇ ਨੂੰ ਚੁੰਨੀ ਚ ਪਾ ਕੇ ਕੱਪੜਾ ਸਾਂਣ ਕਰਦੇ ਆ ਇਹਦਾ ਮੈਦਾ ਲੱਗੋ ਹੋ ਜੂਗਾ ਤੇ ਜਿਹੜਾ ਬੂਰਾ ਰਹੇ ਜੂਗਾ ਉਹ ਅਲੱਗ ਹੋ ਜੂ ਸੋ ਇਸ ਤਰ੍ਹਾਂ ਇਹਨੂੰ ਚੁੰਨੀ ਦੇ ਵਿੱਚ ਪਾ ਕੇ ਅੱਟੇ ਨੂੰ ਕੱਪੜਾ ਸਾਂਹਣ ਕੀਤਾ ਜਾਂਦਾ ਵੀ ਤੇ ਹੁਣ ਵੀ ਅਸੀਂ ਇਹਨੂੰ ਕੱਪੜਾ ਸਾਂਹਣ ਕਰ ਰਹੇ ਹਾਂ ਜਿਹੜਾ ਬ੍ਰੇਕ ਆਟਾ ਉਹ ਚੁੰਨੀ ਦੇ ਥੱਲੇ ਨਿਕਲ ਜਾਊਗਾ ਜਿਹੜਾ ਮੋਟਰ ਹੈ ਜੂ ਉਹ ਚੁੰਨੀ ਦੇ ਵਿੱਚ ਰਹਿ ਜਾਊਗਾ ਸੋ ਇਹ ਕੰਮ ਕਰਨ ਲਈ ਬਹੁਤਾ ਟਾਈਮ ਤਾਂ ਲੱਗਦਾ ਨਹੀਂਗਾ। ਉਹ ਛੇਤੀ ਉਹ ਕੰਮ ਹੋ ਜਾਂਦਾ। ਇੱਕ ਪਾਸੇ ਅਸੀਂ ਕੁਰਸੀ ਨੂੰ ਚੁੰਨੀ ਨੂੰ ਕੁਰਸੀ ਨਾਲ ਬੰਨ ਲਿਆ ਦੀ ਤੇ ਇੱਕ ਪਾਸੇ ਚੁੰਨੀ ਨੂੰ ਹੱਥ ਨਾਲ ਫੜਦਿਆ ਤੇ ਵਿੱਚ ਆ ਆਟਾ ਪਾ ਗਏ ਉਹਦੇ ਇਹਨੂੰ ਕੱਪੜਾ ਸਾਂ ਕਰਨ ਲੱਗ ਗਏ ਸੋ ਇਸ ਤਰ੍ਹਾਂ ਇਹ ਆਟਾ ਆਪਣਾ ਤਿਆਰ ਹੋ ਜਾਊਗਾ ਲਓ ਜੀ ਆਟਾ ਆਪਣਾ ਤਿਆਰ ਹੋ ਗਿਆ ਜਿਹਨੂੰ ਮੈਦਾ ਕਹਿੰਦੇ ਨੇ ਤੇ ਪੂਰਾ ਇੱਕ ਬਸੇ ਨਿਕਲਿਆ ਆਇਆ ਤੇ ਹੁਣ ਇਹਨੂੰ ਆਪਾਂ ਜਿਹੜਾ ਮੈਦਾ ਨਿਕਲਿਆ ਇਹਨੂੰ ਪਾਣੀ ਪਾ ਕੇ ਗੁੰਨਦੇ ਆਂ ਜਿਵੇਂ ਆਟਾ ਗੁੰਨੀਦਾ ਹੁੰਦਾ ਸੇਮ ਉਸੇ ਤਰ੍ਹਾਂ ਇਹਨੂੰ ਆਟੇ ਨੂੰ ਗੁੰਨਣਾ ਤੋ ਥੋੜਾ ਥੋੜਾ ਪਾਣੀ ਪਾ ਕੇ ਆਟੇ ਵਾਂਗੂ ਇਹਨੂੰ ਗੁੰਨ ਲੈਣਾ lỗi gì ਹੁਣ ਆਪਾਂ ਆਪਣਾ ਆਟਾ ਕੁੱਣ ਕੇ ਤਿਆਰ ਹੋ ਗਿਆ ਤੇ ਇਹਨੂੰ ਹੁਣ ਇੱਕ ਕੱਪੜੇ ਨਾਲ ਢੱਕ ਲਓ ਤਾਂ ਕਿ ਆਟਾ ਸੁੱਕੇ ਨਾ ਸੋ ਇਧਰਲੇ ਪਾਸੇ ਆਪਾਂ ਮੱਜੇ ਉੱਤੇ ਤੂਤ ਦੀਆਂ ਸਟੀਆਂ ਰੱਖ ਲਈਆਂ ਨੇ ਜਿਵੇਂ ਪੁਰਾਣੇ ਵੇਲੇ ਵਿੱਚ ਜਨਨੀਆਂ ਰੱਖਦੀਆਂ ਹੁੰਦੀਆਂ ਸੀ ਥੱਲੇ ਇੱਕ ਪਤਲਾ ਇਹ ਕੱਪੜਾ ਵਿਛਾ ਲਿਆ ਉਹ ਪੁਰਾਣੇ ਵੇਲੇ ਵਿੱਚ ਰੀ ਦੀਆਂ ਛਟੀਆਂ ਵੀ ਵਰਤੀਆਂ ਜਾਂਦੀਆਂ ਸੀ ਤੇ ਹੁਣ ਇੱਕ ਤੋਲਾ ਕੜਾ ਮੁੱਧਾ ਮਾਰ ਕੇ ਉਹਦੇ ਉੱਤੇ ਆਟੇ ਦਾ ਪੇੜਾ ਰੱਖ ਲੈਣਾ ਤੇ ਦੋਵੇਂ ਹੱਥਾਂ ਨਾਲ ਪੋਲੇ ਪੋਲੇ ਸੇਮੀਆਂ ਬੱਤੀ ਜਾਂਦੀਆਂ ਨੇ ਇਹ ਸੇਮੀਆਂ ਪੋਲੇ ਹੱਥਾਂ ਨਾਲ ਬੱਤੀ ਜਾਂਦੀਆਂ ਨੇ ਫੇਰ ਹੀ ਚੰਗੇ ਤਰੀਕੇ ਨਾਲ ਇਹ ਬੱਟ ਹੁੰਦੀਆਂ ਨੇ ਉਹ ਦੇਖੋ ਜੀ ਇੰਨੀਆਂ ਵਧੀਆ ਸੇਮੀਆਂ ਬਟਵਰੀਆਂ ਨੇ ਜਦੋਂ ਮਸ਼ੀਨਾਂ ਨਹੀਂ ਸਨ ਹੁੰਦੀਆਂ ਜੰਡੀਆਂ ਵਗੈਰਾ ਨਹੀਂ ਸਨ ਹੁੰਦੀਆਂ ਉਦੋਂ ਲੋਕ ਹੱਥਾਂ ਨਾਲ ਹੀ ਸੇਮੇ ਵੜਦੇ ਹੁੰਦੇ ਸੀ ਜਿਸ ਤਰ੍ਹਾਂ ਤੁਸੀਂ ਹੁਣ ਇਸ ਵੀਡੀਓ ਵਿੱਚ ਦੇਖ ਰਹੇ ਹੋ ਹਰੇ ਘਰ ਹੱਥਾਂ ਨਾਲ ਘੜਿਆਂ ਉੱਤੇ ਘੜਿਆਂ ਨੂੰ ਮੁੱਦੇ ਮਾਰ ਕੇ ਉਹਨਾਂ ਉੱਤੇ ਸੇਮੀ ਵੜਦਾ ਹੁੰਦਾ ਸੀ ਉਹ ਅੱਜ ਕੱਲ ਇਹ ਸਮਾਂ ਬਦਲ ਗਿਆ ਏ ਇਹਨਾਂ ਸੇਮੀਆਂ ਨੂੰ ਤੋੜ ਕੇ ਮੰਜੇ ਉੱਤੇ ਰੱਖੇ ਜੋ ਛੜੀਆਂ ਰੱਖੀਆਂ ਨੇ ਝੰਗ ਰੱਖੀ ਆ ਉਹਦੇ ਉੱਪਰ ਪਾਵਾਂਗੇ ਤਾਂ ਜੋ ਇਹ ਨਾਲ ਦੀ ਨਾਲ ਸੁੱਕੀ ਜਾਣ ਸੋ ਇਸ ਤਰ੍ਹਾਂ ਇਹਨਾਂ ਨੂੰ ਬੋਲੇ ਬੋਲੇ ਹੱਥਾਂ ਨਾਲ ਬੱਤੀ ਜਾਣਾ ਅੱਟਾ ਬਹੁਤਾ ਕੈੜਾ ਨਹੀਂ ਹੋਣਾ ਚਾਹੀਦਾ ਤੇ ਬਹੁਤਾ ਪੋਲਾ ਵੀ ਨਹੀਂ ਹੋਣਾ ਚਾਹੀਦਾ ਉਸ ਤਰ੍ਹਾਂ ਪੁਰਾਣੇ ਵੇਲੇ ਬੱਚੇ ਬੁੜੀਆਂ ਘੜਿਆਂ ਤੇ ਸੇਮੀਆਂ ਬਟਦੀਆਂ ਹੁੰਦੀਆਂ ਸੀ ਹਾਂ ਸੋ ਲਓ ਜੀ ਹੁਣ ਤੋੜ ਕੇ ਇਹਨਾਂ ਨੂੰ ਮੰਜੇ ਉੱਤੇ ਪਾਉਨੇ ਆ ਇਸ ਤਰ੍ਹਾਂ ਇਹਨਾਂ ਨੂੰ ਤੋੜ ਕੇ ਮੰਜੇ ਉੱਤੇ ਰੱਖੀਆਂ ਛਟੀਆਂ ਉੱਤੇ ਇਹਨਾਂ ਨੂੰ ਪਾਈ ਜਾਣਾ ਇਹਨਾਂ ਨੂੰ ਥੋੜਾ ਦੂਰ ਦੂਰ ਪਾਉਣਾ ਤਾਂ ਕਿ ਇਹ ਇੱਕ ਦੂਜੇ ਨਾਲ ਜੁੜਨ ਨਾ ਅਲੱਗ-ਅਲੱਗ ਰਹਿਣ। ਸੋਏ ਨਾਲ ਦੀ ਨਾਲ ਹੀ ਸੁੱਕੀ ਜਾਣਗੀਆਂ। ਫੇਰ ਇਹਨਾਂ ਨੂੰ ਚਿੰਗਾ ਤੋਂ ਲਾ ਕੇ ਇੱਕ ਟੁੱਟੇ ਹੋਏ ਘੜੇ ਵਿੱਚ ਪਾ ਗਏ ਭੁੰਨ ਲਿਆ ਜਾਵੇਗਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਪਤੀਲੇ ਵਿੱਚ ਰਿਨਿਆ ਜਾਵੇਗਾ ਸੋ ਇਹ ਤਰੀਕਾ ਹੁੰਦਾ ਸੀ ਪੁਰਾਣੇ ਵੇਲਿਆਂ ਵਿੱਚ ਸੇਮੀਆਂ ਬਟਣ ਦਾ ਸੋ ਅੱਜ ਗੱਲ ਕੋਈ ਟਾਵਾਂ ਹੀ ਕਰ ਇਸ ਤਰ੍ਹਾਂ ਘੜਿਆਂ ਤੇ ਸੇਮੀਆਂ ਬੱਟਦੇ ਨੇ ਹੁਣ ਸੇਮੀਆਂ ਬੱਟਣ ਵਾਲੀਆਂ 20 ਦਿਨਾਂ ਚੱਲਣ ਵਾਲੀਆਂ ਮਸ਼ੀਨਾਂ ਆ ਗਈਆਂ ਨੇ ਜਿਨ੍ਹਾਂ ਨਾਲ ਸੇਮੀਆਂ ਬੱਟੀਆਂ ਜਾਂਦੀਆਂ ਨੇ ਤੇ ਦੁਕਾਨਾਂ ਵਾਲੇ ਵੀ ਸੇਮੀਆਂ ਬੱਟਣ ਦਾ ਕੰਮ ਕਰਦੇ ਹਨ ਜਿਥੋਂ ਲੋਕ ਸੇਵੀਆ ਬਟਾ ਕੇ ਲਿਆਉਂਦੇ ਹਨ ਅੱਜ ਕੱਲ੍ਹ ਐਸੀ ਹੱਥਾਂ ਦਾ ਸੇਵੀਆ ਬਟਣ ਦਾ ਰਵਾਜ ਘਟ ਗਿਆ ਹੈ